ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾਉਣੇ ਆ ਜੋੜਾਂ ਦੇ ਦਰਦਾਂ ਤੋਂ ਤੇਲ। ਤਿਲਾਂ ਦੇ ਤੇਲ ਤੋਂ ਤਿਆਰ ਕਰਾਂਗੇ ਇਹ ਆਪਾਂ। ਜਿੱਦਾਂ ਆਪਣੇ ਲੱਕ, ਗੋਡੇ, ਮੋਢੇ, ਜੋੜਾਂ ਦੇ ਵਿੱਚ ਦਰਦ ਹੁੰਦਾ ਰਹਿੰਦਾ, ਸਰਦੀਆਂ ਵਿੱਚ ਤਾਂ ਹੋਰ ਵੀ ਜ਼ਿਆਦਾ ਹੀ ਹੁੰਦਾ ਦਰਦ ਆਪਣੇ, ਤੇ ਠੰਡ ਦੇ ਨਾਲ। ਤੇ ਇਹ ਤੋਂ ਆਪਾਂ ਹੁਣ ਤਿਆਰ ਕਰਾਂਗੇ। ਜਿੱਥੇ ਵੀ ਆਪਣੇ ਕਿਤੇ ਦਰਦ ਹੁੰਦਾ, ਆਪਾਂ ਲਾ ਸਕਦੇ ਹਾਂ, ਕਾਫੀ ਫਰਕ ਮਹਿਸੂਸ ਹੁੰਦਾ ਲਾਏ ਤੇ। ਤੇ ਇਹਨੂੰ ਆਪਾਂ ਹੁਣ ਬਣਾਉਣ ਦੇ ਲਈ ਕੀ ਕੀ ਲਿਆ ਤੇ ਕਿਵੇਂ ਬਣਾਇਆ, ਉਹ ਆਪਾਂ ਹੁਣ ਦੇਖਦੇ ਹਾਂ। ਲਓ ਜੀ, ਆਪਾਂ ਨੇ ਇੱਕ ਭਾਰੇ ਤਲੇ ਵਾਲੀ ਨਾ ਲੋਹੇ ਦੀ ਕੜਾਹੀ ਲੈ ਲਈ ਤੇ ਆਪਾਂ ਗੈਸ ਜਲਾ ਲੈਂਦੇ ਹਾਂ ਹੁਣ। ਹਾਂ, ਮੈਂ ਗੈਸ ਕਰ ਲਈ। ਪਹਿਲਾਂ ਤੁਸੀਂ ਤੇਲ ਗਰਮ ਲਈ ਥੋੜ੍ਹੀ ਜਿਹੀ ਤੇਜ਼ ਰੱਖਿਓ, ਉਸ ਤੋਂ ਬਾਅਦ ਆਪਾਂ ਨੇ ਗੈਸ ਸਿਮ ਕਰ ਦੇਣੀ ਆ। ਤੇ ਜਿਹਦੇ ਵਾਸਤੇ ਆਪਾਂ ਨੇ ਆਹ ਤੇਲ ਲਿਆ, ਇਹ ਤੇਲ ਤਿਲਾਂ ਦਾ, ਤੁਸੀਂ ਸਰ੍ਹੋਂ ਦਾ ਵੀ ਲੈ ਸਕਦੇ ਹੋ, ਤਿਲਾਂ ਦਾ ਵੀ ਲੈ ਸਕਦੇ ਹੋ। ਇਹ ਮੈਂ ਤੁਹਾਨੂੰ ਦੱਸਦੀ ਹਾਂ ਵੀ ਕਿੰਨਾ ਤੇਲ ਆ। ਲਓ ਜੀ, ਆਹ ਤੇਲ ਆ 200 ਗ੍ਰਾਮ, ਹੈ ਨਾ। ਮੈਂ 400 ਗ੍ਰਾਮ ਤੇਲ ਲਿਆ। ਮੈਂ ਦੋ ਸ਼ੀਸ਼ੇ ਲਏ, ਮੈਨੂੰ ਥੋੜ੍ਹਾ ਲੱਗਿਆ ਸੀ, ਮੈਂ ਕੇਰਾਂ ਹੀ ਬਣਾ ਲੈਂਦੀ ਹਾਂ। ਤੇ ਮੈਂ ਦੋ ਸ਼ੀਸ਼ੇ ਲਏ। ਇੰਨਾ ਕੁ ਤੇਲ 200 ਗ੍ਰਾਮ, ਆਪਣੇ ਜਿਵੇਂ ਕੋਹਲੂ ਹੁੰਦੇ ਨੇ, ਜਿੱਥੇ ਸਭ ਕੁਝ ਪੀਸ ਕੇ ਸਰ੍ਹੋਂ ਵਗੈਰਾ ਦਾ ਤੇਲ ਕੱਢਦੇ ਆ, ਤਿਲਾਂ ਦਾ ਕੱਢਦੇ ਆ, ਨਾਰੀਅਲ ਵਗੈਰਾ ਦਾ, ਉੱਥੋਂ ਲਿਆਂਦਾ ਹੋਇਆ ਇਹ। ਇਹ 100 ਕੁ ਰੁਪਈਏ ਦਾ 200 ਗ੍ਰਾਮ ਆ ਜਾਂਦਾ, ਜ਼ਿਆਦਾ ਮਹਿੰਗਾ ਨਹੀਂ। ਤੁਸੀਂ ਉੱਥੋਂ ਲੈ ਆਇਓ। ਗੈਸ ਆਪਾਂ ਨੇ ਲਈ ਜਲਾ ਤੇ ਤੇਲ ਪਾਤਾ ਵਿੱਚ। ਆਹ ਲਓ, ਮੈਂ 400 ਗ੍ਰਾਮ ਤੇਲ ਲਿਆ, ਮੈਂ 400 ਗ੍ਰਾਮ ਤੇਲ ਪਾ ਰਹੀ ਹਾਂ। ਆਹ ਦੇਖੋ, 200 ਗ੍ਰਾਮ ਮੈਂ ਹੋਰ ਪਾ ਰਹੀ ਹਾਂ। ਤੁਹਾਡੇ ਕੋਲ ਤਿਲਾਂ ਦਾ ਲੈ ਲਓ, ਨਹੀਂ ਤਿਲਾਂ ਦਾ ਤੁਸੀਂ ਸਰ੍ਹੋਂ ਦੇ ਤੇਲ 'ਚ ਵੀ ਬਣਾ ਸਕਦੇ ਹੋ, ਹੈ ਨਾ, ਉਹ ਤੁਹਾਡੀ ਮਰਜ਼ੀ ਹੈ। ਮੈਂ ਤਾਂ ਤਿਲਾਂ ਦੇ ਤੇਲ 'ਚ ਬਣਾ ਰਹੀ ਹਾਂ। ਥੋੜ੍ਹਾ ਜਿਹਾ ਗਰਮੈਸ਼ ਜਿਹਾ ਹੁੰਦਾ, ਵਧੀਆ ਹੁੰਦਾ ਇਹ 'ਚ ਮਾੜੇ। ਤੇ ਇਹਨੂੰ ਜਦੋਂ ਥੋੜ੍ਹਾ ਜਿਹਾ ਗਰਮ ਹੋ ਗਿਆ, ਫਿਰ ਇਹਦੇ ਵਿੱਚ ਆਪਾਂ ਸਾਰਾ ਹੀ ਸਮਾਨ ਪਾਉਣਾ ਹੈ ਨਾ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ ਤੇ ਆਪਾਂ ਹੁਣ ਸਭ ਤੋਂ ਪਹਿਲਾਂ ਆਹ ਦੇਖੋ ਨਿੰਮ, ਸਭ ਤੋਂ ਪਹਿਲਾਂ ਆਪਾਂ ਨਿੰਮ ਦੀਆਂ ਪੱਤੀਆਂ ਪਾਵਾਂਗੇ ਥੋੜ੍ਹੀਆਂ ਜਿਹੀਆਂ। ਇਹਨਾਂ ਨੂੰ ਵੀ ਧੋ ਕੇ ਚੰਗੀ ਤਰ੍ਹਾਂ ਸੁਕਾ ਕੇ ਫੇਰ ਪਾਇਓ। ਤੇ ਮਾੜਾ ਮੋਟਾ ਇਹਦੇ ਨਾਲ ਹਰੀ ਆ ਨਾ, ਉਹਦੇ ਕਰਕੇ ਤਿੜਕਦੀ ਆ ਥੋੜ੍ਹੀ ਜਿਹੀ। ਆਹ ਲਓ, ਆਪਾਂ ਨੇ ਪਾ ਦਿੱਤੀਆਂ। ਇਸ ਤੋਂ ਬਾਅਦ ਆਪਾਂ ਗੈਸ ਤੁਸੀਂ ਬਿਲਕੁਲ ਸਿਮ ਰੱਖਣੀ ਆ। ਇੱਕ ਚਮਚਾ ਅਜਵਾਇਣ ਦਾ ਪਾਵਾਂਗੇ ਆਪਾਂ। ਆਹ ਲਓ, ਇਹ ਵੀ ਪਾ ਲਿਆ।
ਲਓ, 8-10 ਆਪਾਂ ਲੌਂਗ ਵੀ ਪਾਵਾਂਗੇ, 10 ਲੈ ਲਓ, 12 ਲੈ ਲਓ, ਤੁਸੀਂ ਵੱਧ ਵੀ ਲੈ ਸਕਦੇ ਹੋ। ਆਹ ਦੇਖੋ, ਲੌਂਗ ਪਾ ਲਏ ਤੇ ਇਹ ਥੋੜ੍ਹਾ ਜਿਹਾ ਲਸਣ ਆ, ਇੰਨਾ ਕੁ ਲਿਆ ਮੈਂ, ਹੋਣਗੀਆਂ 10-15 ਹੋਣਗੀਆਂ ਨੇ ਇਹਦੇ ਆਪਣੇ ਲੌਂਗਾਂ ਦੇ ਪਟਾਕੇ ਜਿਹੇ ਵੱਜਦੇ ਆ। ਇਹ ਇੰਨੇ ਧਿਆਨ ਨਾਲ ਤੁਸੀਂ ਕਰਿਓ ਤੇ ਪਿੱਛੇ ਰਹੋ ਥੋੜ੍ਹਾ ਜਿਹਾ। ਇਹ ਇੰਨਾ ਕੁ ਲਸਣ ਲਿਆ ਮੈਂ, ਬਰੀਕ ਵਾਲਾ ਲਸਣ ਆ, ਤੁਸੀਂ ਮੋਟਾ ਮੋਟਾ ਲਸਣ ਨਹੀਂ ਲੈਣਾ ਜਿਹੜਾ ਹੁੰਦਾ, ਇਹ ਦੇਸੀ ਲਸਣ ਨਹੀਂ ਲੈਣਾ, ਬਰੀਕ ਬਰੀਕ ਜਿਹੜਾ ਔਖਾ ਜਿਹਾ ਛਿੱਲ ਹੁੰਦਾ ਹੈ ਨਾ, ਮੋਟਾ ਮੋਟਾ ਹੁੰਦਾ, ਉਹ ਨਹੀਂ ਲੈਣਾ। ਇਹਨੂੰ ਮੈਂ ਥੋੜ੍ਹਾ ਜਿਹਾ ਕੁੱਟ ਕੇ ਪਾ ਦੂੰਗੀ। ਲਓ ਜੀ, ਇਹਨੂੰ ਮੈਂ ਛਿਲਕੇ ਸਮੇਤ ਹੀ ਕੁੱਟ ਲਿਆ ਆਪਾਂ ਨੇ। ਉਸ ਤੋਂ ਬਾਅਦ ਪੁਣੇ ਲੈਣਾ ਨਾ, ਇਹ ਐਦਾਂ ਛਿਲਕੇ ਸਮੇਤ ਹੀ ਕੁੱਟ ਲਿਆ। ਲਓ, ਪਾਤਾ ਆਪਾਂ ਨੇ, ਹੈ ਨਾ। ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਜਿਹਾ ਹੁੰਦਾ, ਤੁਸੀਂ ਧਿਆਨ ਨਾਲ ਪਿੱਛੇ ਰਹਿ ਕੇ ਪਾਉਣਾ, ਥੋੜ੍ਹੇ ਜਿਹੇ ਤਿੜਕਦੇ ਆ ਉੱਪਰ ਨੂੰ। ਇੰਨਾ ਕੁ ਆਪਾਂ ਨੇ ਅਦਰਕ ਲਿਆ, ਇਹਨੂੰ ਮੈਂ ਕੱਟ ਲਿਆ ਸੀ, ਇਹ ਵੀ ਛਿਲਕੇ ਸਮੇਤ ਆ, ਇਹਨੂੰ ਵੀ ਥੋੜ੍ਹਾ ਜਿਹਾ ਕੁੱਟ ਕੇ ਪਾਉਂਗੀ। ਆ ਲਓ ਜੀ, ਇਹਨੂੰ ਵੀ ਕੁੱਟ ਲਿਆ ਥੋੜ੍ਹਾ ਜਿਹਾ। ਇਹਨੂੰ ਮੋਟਾ ਮੋਟਾ ਹੀ ਕੁੱਟਣਾ ਤਾਂ ਕਿ ਆਪਾਂ ਨੇ ਜ਼ਿਆਦਾ ਬਰੀਕ ਨਹੀਂ ਕਰਨਾ। ਇਹ ਜੇ ਆਪਾਂ ਉੱਦਾਂ ਸਾਬਤਾ ਰੱਖਾਂਗੇ, ਫਿਰ ਇਹਦੇ ਟਾਈਮ ਲੱਗੂਗਾ ਇਹਨੂੰ, ਇਸ ਤਰ੍ਹਾਂ ਇਹਦੇ ਵਿੱਚ ਛੇਤੀ ਅਸਰ ਹੋ ਜਾਏਗਾ, ਹੈ ਨਾ। ਤੇ ਥੋੜ੍ਹੇ ਜਿਹੇ ਆਪਾਂ ਚਮਚਾ ਕੁ ਪਾਵਾਂਗੇ ਮੇਥੇ। ਆਹ ਲਓ, ਇੱਕ ਚਮਚਾ ਆਪਾਂ ਮੇਥਿਆਂ ਦਾ ਪਾ ਦਾਂਗੇ। ਇਹ ਪਾ ਕੇ ਤੇ ਹੁਣ ਆਪਾਂ ਐਲੋਵੀਰਾ ਪਾਉਣਾ, ਥੋੜ੍ਹੀ ਜਿਹੀ ਡੰਡੀ ਐਲੋਵੀਰਾ ਦੀ ਪਾਉਣੀ ਹੈ ਨਾ। ਆਹ ਲਓ, ਕੱਟ ਕੱਟ ਕੇ ਆਪਾਂ ਵਿੱਚ ਪਾ ਦਾਂਗੇ। ਤੁਸੀਂ ਥੋੜ੍ਹਾ ਜਿਹਾ ਪਿੱਛੇ ਨੂੰ ਰਹੋ, ਜਦੋਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਜਿਹਾ ਹੁੰਦਾ ਨਾ, ਫਿਰ ਇਹ ਤਿੜਕਦਾ। ਆਹ ਦੇਖੋ, ਹੁਣ ਤੁਸੀਂ ਕੀ ਕਰਨਾ ਇਹਨੂੰ, ਜਿੱਦਾਂ ਆਪਾਂ ਦੀਵਾ ਬਾਲਦੇ ਹੁੰਦੇ ਆ ਨਾ, ਹਲਕੀ ਜਿਹੀ, ਬਹੁਤ ਹਲਕੀ ਜਿਹੀ, ਜਿਹੜੀ ਸਭ ਤੋਂ ਘੱਟ ਸਿਮ ਗੈਸ ਹੁੰਦੀ ਆ, ਉਹਦੇ ਉੱਤੇ ਤੁਸੀਂ ਘੰਟਾ ਲੱਗ ਜਾਵੇ, ਅੱਧਾ ਘੰਟਾ ਲੱਗ ਜਾਵੇ, ਪੌਣਾ ਘੰਟਾ ਲੱਗ ਜਾਵੇ, ਜਿੰਨਾ ਮਰਜ਼ੀ ਟਾਈਮ ਲੱਗ ਜਾਵੇ, ਜਦੋਂ ਤੁਹਾਡਾ ਇਹ ਸਮਾਨ ਸਾਰਾ ਹੀ ਵਿੱਚ ਸੜ ਜਾਂਦਾ ਹੈ ਨਾ, ਤੇ ਇਹ ਅਸਰ ਇਹਦਾ ਨਿਕਲ ਜੂ ਪੂਰਾ ਹੈ, ਬਿਲਕੁਲ ਸੜ ਜਾਣਾ ਇਹਨੇ, ਉਦੋਂ ਆਪਾਂ ਨੇ ਇਹ ਬੰਦ ਕਰਨੀ ਹੈ। ਇਹਨੂੰ ਇੱਦਾਂ ਹੀ ਰਿੱਝੀ ਜਾਣ ਦੇਣਾ ਉਨੀ ਦੇਰ। ਮੈਂ ਤੁਹਾਨੂੰ ਦੱਸ ਦੂੰ ਕਿੰਨਾ ਟਾਈਮ ਲੱਗਿਆ ਬਾਅਦ ਵਿੱਚ, ਤੇ ਅਜੇ ਆਪਾਂ ਨੂੰ ਇਹਨੂੰ ਇਸ ਤਰ੍ਹਾਂ ਹੀ ਰਿੱਝਣ ਦੇਣਾ, ਹਲਕਾ ਵਿੱਚ ਮਾੜਾ ਮੋਟੀ ਇੱਦਾਂ ਚਮਚਾ ਫੇਰ ਦੇਣਾ, ਨਹੀਂ ਇਹਨੂੰ ਰਿੱਝੀ ਜਾਣ ਦੇਣਾ ਇਸ ਤਰ੍ਹਾਂ। ਇਹ ਤਾਂ ਚੰਗੀ ਤਰ੍ਹਾਂ ਜਦੋਂ ਸਾਰੇ ਦਾ ਅਸਰ ਇਹਦੇ ਵਿੱਚ ਚਲੇ ਜਾਊ ਤੇਲ ਦੇ ਨਾ, ਫਿਰ ਇਹ ਆਪਣੀ ਇੱਕ ਦਵਾਈ ਜਿਹੀ ਮੂੰਗ ਤੇਲ ਤਿਆਰ ਹੋ ਜਾਊਗਾ। ਕਿਉਂਕਿ ਅੱਜ ਕੱਲ੍ਹ ਸਾਰਿਆਂ ਦੇ ਮੋਢੇ ਗੋਡੇ ਸਭ ਦੇ ਦੁਖ ਰਹੇ ਨੇ ਤੇ ਇਹਦੀ ਮਾਲਿਸ਼ ਕਰਾਂਗੇ ਆਪਾਂ, ਬਹੁਤ ਵਧੀਆ ਫਰਕ ਪੈਂਦਾ। ਹੁਣ ਤਾਂ ਬੱਚੇ ਬਾਹਰ ਖੜ੍ਹ ਕੇ ਕੰਮ ਕਰਦੇ ਆ, ਉਹਨਾਂ ਦੇ ਗੋਡਿਆਂ 'ਚ 30, 35, 40 ਸਾਲ ਦੇ ਬੱਚੇ ਨੇ ਤੇ ਉਹਨਾਂ ਵਿੱਚ ਪ੍ਰੋਬਲਮ ਆ ਰਹੀਆਂ ਨੇ। ਤੇ ਆਪਣੇ ਹੁਣ ਤੋਂ ਹੀ ਆਪਣੇ ਸਰੀਰ ਦੀ ਸੰਭਾਲ ਕਰੀਏ ਤਾਂ ਕਿ ਆਪਾਂ ਆਉਣ ਵਾਲੇ ਟਾਈਮ 'ਚ ਆਪਣਾ ਤੰਦਰੁਸਤ ਰਹੀਏ। ਹੁਣ ਆਪਾਂ ਨੇ ਪਹਿਲਾਂ ਸੰਭਾਲ ਨਹੀਂ ਕੀਤੀ ਤੇ ਹੁਣ ਮੇਰੇ ਵੀ 2 ਸਾਲ ਤੋਂ ਦਰਦ ਇੱਕ ਗੋਡਾ ਕਰ ਰਿਹਾ ਥੋੜ੍ਹਾ ਥੋੜ੍ਹਾ, ਤੇ ਮੈਂ ਹੁਣ ਇਹੀ ਤਿਲਾਂ ਦਾ ਤੇਲ ਹੀ ਬਣਾ ਕੇ ਉਹ 'ਤੇ ਲਾਉਂਦੀ ਹਾਂ, ਰਾਤ ਨੂੰ ਲਾਉਂਦੀ ਹਾਂ, ਹੈ ਨਾ। ਤੇ ਫਿਰ ਉਹਦੇ ਨਾਲ ਇੱਦਾਂ ਹੀ ਕੰਮ ਚੱਲੀ ਜਾਂਦਾ। ਜੇ ਆਪਾਂ ਹੁਣ ਗੋਡੇ ਗੁਡੇ ਪਵਾ ਲਏ, ਉਹ ਪਵਾਉਣੇ ਵੀ ਬਹੁਤ ਔਖੇ ਨੇ, ਆਪਰੇਸ਼ਨ ਕਰਾਉਣੇ ਕਿਤੇ ਸੌਖੇ ਨਹੀਂ। ਜੋ ਆਪਣੀ ਚੀਜ਼ ਆ ਪਰਮਾਤਮਾ ਨੇ ਆਪਾਂ ਕੀਤੀ ਹੋਈ, ਉਹਦੇ ਵਰਗੀ ਰੀਸ ਨਹੀਂ ਨਾ। ਤੇ ਆਪਾਂ ਉਹਨੂੰ ਹੀ ਚੰਗੀ ਤਰ੍ਹਾਂ ਸੰਭਾਲੀਏ, ਇਹ ਵੀ ਇੱਕ ਮਸ਼ੀਨਰੀ ਆ। ਤੇ ਜੇ ਆਪਾਂ ਇਹਨੂੰ ਤੇਲ ਨਹੀਂ ਦੇਵਾਂਗੇ ਤਾਂ ਇਹ ਵੀ ਨਹੀਂ ਚੱਲਦੀ ਹੈਗੀ, ਹੈ ਨਾ। ਤੇ ਜ਼ਰੂਰ ਆਪਣੇ ਸਰੀਰ ਦੀ ਸੰਭਾਲ ਰੱਖੋ ਹੁਣ ਤੋਂ ਹੀ, ਜਿਹਦੇ ਨਹੀਂ ਦੁਖਦੇ ਉਹ ਵੀ ਹੁਣ ਤੋਂ ਹੀ ਧਿਆਨ ਰੱਖੋ ਤੇ ਉਹ ਹੁਣ ਤੋਂ ਹੀ ਕਰਨ ਲੱਗ ਜਾਓ। ਨਹੀਂ ਤਾਂ ਆਪਾਂ ਕਈ ਵਾਰ ਕਹਿੰਦੇ ਹਾਂ ਜੀ ਸਾਡੇ ਤਾਂ ਠੀਕ ਠਾਕ ਨੇ ਗੋਡੇ, ਕੀ ਕਰਨਾ ਸੀ। ਨਹੀਂ, ਹੁਣ ਤੋਂ ਹੀ ਸੰਭਾਲ ਕਰੋ ਆਪਣੀ, ਤਾਂ ਕਿ ਆਉਣ ਵਾਲੇ ਟਾਈਮ ਵਿੱਚ ਬਾਅਦ ਦੇ ਵਿੱਚ ਆਪਾਂ ਨੂੰ ਕੋਈ ਪ੍ਰੋਬਲਮ ਨਾ ਹੋਵੇ ਜੋੜਾਂ ਦੀ। ਤੇ ਜ਼ਰੂਰ ਮਾਲਿਸ਼ ਕਰਿਆ ਕਰੋ। ਤੇ ਆਪਾਂ ਜਦ ਬਾਜ਼ਾਰ ਵਿੱਚ ਲੈਣ ਜਾਂਦੇ ਹਾਂ ਨਾ ਤੇਲ, ਇਹੀਓ ਤੇਲ ਬਣਾਉਂਦੇ ਆ ਉਹ, ਕੁਛ ਨਹੀਂ ਹੋਰ ਪਾਉਂਦੇ, ਇਹੀ ਤੇਲ ਬਣਾਉਂਦੇ ਆ। ਇੱਦਾਂ ਦੀਆਂ ਇਹ ਆਪਣੇ ਘਰੋਂ ਹੀ ਚੀਜ਼ਾਂ ਤੇ ਪਈਆਂ ਹੁੰਦੀਆਂ ਜਿਹੜੀਆਂ, ਉਹਨਾਂ ਦਾ ਹੀ ਤੇਲ ਬਣਾਉਂਦੇ ਆ। ਤੇ ਉਹ ਇੰਨੀ ਕੁ ਸ਼ੀਸ਼ੀ ਹੁੰਦੀ ਆ ਜਿਹੜੀ ਆਪਾਂ ਨੂੰ 500 ਦੀ ਦਿੰਦੇ ਆ ਉਹ, ਤੇ ਕੰਮ ਕੁਛ ਵੀ ਨਹੀਂ। ਤੇ ਘਰੇ ਬਣਾ ਲਓ ਤੁਸੀਂ, ਹੈ ਨਾ। ਉਹ ਵੀ ਤੇਲ ਦੀ ਮਾਲਿਸ਼ ਕਰਦੇ ਆਪਾਂ ਉੱਥੇ ਜਾਂਦੇ ਹਾਂ ਜਦੋਂ ਆਪਣੇ, ਤੇ ਬਾਅਦ ਵਿੱਚ ਆਪਾਂ ਦੱਸਾਂਗੇ ਵੀ ਕਿਸ ਤਰ੍ਹਾਂ ਮਾਲਿਸ਼ ਕਰਕੇ ਕਿੱਦਾਂ ਕਿ ਆਪਾਂ ਨੇ ਫਿਰ ਕੱਪੜਾ ਕੁੱਪੜਾ ਲਪੇਟਣਾ। ਤੇ ਇਸ ਤਰ੍ਹਾਂ ਆਪਾਂ ਇਹਨੂੰ ਹੁਣ ਘੰਟੇ ਵਾਸਤੇ, ਅੱਧੇ ਘੰਟੇ, ਪੌਣੇ ਘੰਟੇ, ਜਿੰਨਾ ਵੀ ਚਿਰ ਲੱਗੂਗਾ, ਤੇ ਮੈਂ ਤੁਹਾਨੂੰ ਦੱਸਦੀ ਹਾਂ ਫਿਰ। ਹੁਣ ਮੈਂ ਇਹ ਬਿਲਕੁਲ ਸਿਮ ਤੇ ਇਸ ਤਰ੍ਹਾਂ ਹੀ ਇਹ ਨਾ ਹੌਲੀ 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 ਮਿੱਠੀ ਮਿੱਠੀ ਅੱਗ ਤੇ ਇਹ ਰਿੱਝੀ ਜਾਊਗਾ ਤੇ ਬਾਅਦ ਦੇ ਵਿੱਚ ਆਪਾਂ ਫਿਰ ਦੇਖਦੇ ਹਾਂ। ਆਹ ਲਓ ਜੀ, ਆਪਾਂ ਇੱਕ ਚੀਜ਼ ਪਾਉਣੀ ਭੁੱਲ ਗਏ ਸੀ, ਇਹ ਆ ਕਪੂਰ। ਇਹ ਮੈਂ ਦੋ ਟਿੱਕੀਆਂ ਪਾ ਰਹੀ ਹਾਂ। ਜਿਹੜੇ ਆਪਾਂ ਆਮ ਦੁਕਾਨਾਂ ਤੋਂ ਮਿਲ ਜਾਂਦਾ, ਮੰਦਰ ਲਈ ਬਹੁਤ ਵਰਤਦੇ ਆ ਇਹਦੇ ਵਿੱਚ, ਜਿਹੜੇ ਮੰਦਰ 'ਚ ਆਪਣੇ ਪੂਜਾ ਕਰਦੇ ਆ, ਉਹ ਵੀ ਰੱਖਦੇ ਆ ਕਪੂਰ। ਇਹ ਆਪਣੇ ਦੁਕਾਨ ਤੋਂ ਬੜੇ ਸੋਹਣੇ ਮਿਲ ਜਾਂਦੀਆਂ ਟਿੱਕੀਆਂ ਜਿਹੀਆਂ ਇੱਦਾਂ ਦੀਆਂ, ਹੈ ਨਾ। ਇਹ ਵੀ ਆਪਾਂ ਵਿੱਚ ਪਾਉਂਦੇ ਆ ਕੱਟ ਕੇ, ਤੇ ਇਹਦੇ ਨਾਲ ਨਾ ਬਹੁਤ ਛੇਤੀ ਜਿਹੜੀ ਸੋਜਸ਼ ਆ ਉਹ ਠੀਕ ਹੁੰਦੀ ਆ। ਇਹਦੀਆਂ ਵੀ ਮੈਂ ਦੋ ਟਿੱਕੀਆਂ ਪਾ ਦਿੱਤੀਆਂ ਇਹਦੇ ਵਿੱਚ, ਹੈ ਨਾ। ਤੇ ਆਹ ਇੱਕ ਡੰਡੀ ਜਿਹੀ ਰਹਿ ਗਈ ਇਹਦੀ, ਨਿੰਮ ਦੀ ਸੀਗੀ, ਮੈਂ ਇਹ ਵੀ ਕੱਟ ਕੇ ਵਿੱਚ ਪਾ ਦੇਣੀ ਆ। ਇਹ ਵੀ ਕੱਟ ਕੇ ਥੋੜ੍ਹੀ ਬਰੀਕ ਜਿਹੀ ਕਰਕੇ ਵਿੱਚ ਪਾ ਦਿੰਦੇ ਆਪਾਂ।
ਦੇਖੋ, ਆਹ ਰਿੱਝ ਰਿਹਾ, ਪਤਾ ਨਹੀਂ ਚੱਲਦਾ, ਦੇਖੋ ਰਿੱਝੇ ਦਾ, ਹੈ ਨਾ। ਆਹ ਤਾਂ ਵਿੱਚ ਆਪਾਂ ਨੇ ਇਹ ਪਾਇਆ ਤਾਂ ਚਿੜਚਿੜ ਹੋਇਆ ਇਹਦਾ, ਨਹੀਂ ਇਹ ਰਿੱਝ ਰਿਹਾ ਬਿਲਕੁਲ ਸਲੋ, ਹੌਲੀ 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 ਹੌਲੀ, ਬਿਲਕੁਲ ਆਰਾਮ ਨਾਲ ਰਿੱਝ ਰਿਹਾ। ਬਹੁਤ ਮਿੱਠੀ ਮਿੱਠੀ ਅੱਗ ਨਾਲ ਆਰਾਮ ਨਾਲ ਬਣਾਉਣਾ ਤਾਂ ਕਿ ਤੁਹਾਡੇ ਜੋੜਾਂ ਨੂੰ ਫਰਕ ਪਵੇ। ਆਹ ਦੇਖੋ, ਕਪੂਰ ਕੁੱਟਣ ਦੀ ਲੋੜ ਨਹੀਂ, ਆਪਣੇ ਆਪ ਖੁਰ ਜਾਣਾ ਵਿੱਚ, ਹੈ ਨਾ। ਥੋੜ੍ਹੀ ਦੇਰ ਤੱਕ ਇਹਨੇ ਖੁਰ ਜਾਣਾ, ਕੋਈ ਕੁੱਟਣ ਦੀ ਲੋੜ ਨਹੀਂ। ਦੇਖੋ, ਆਪਣਾ ਹੌਲੀ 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 ਅੱਧਾ ਘੰਟਾ ਹੋ ਗਿਆ ਆਪਣੇ ਧਰੇ ਨੂੰ, ਬਰਾਊਨ ਬਰਾਊਨ ਹੋ ਚੱਲਿਆ ਬਿਲਕੁਲ। ਜਦੋਂ ਕਾਲਾ ਲਸਣ ਹੋ ਜਾਣਾ, ਆਪਾਂ ਉਦੋਂ ਇਹਨੂੰ ਬੰਦ ਕਰਨਾ। ਮੈਂ ਤੁਹਾਨੂੰ ਫਿਰ ਦਿਖਾਉਂਗੀ। ਤੇ ਇਹ ਆਪਣਾ ਦੇਖ ਲਓ, ਸਲੋ ਬਿਲਕੁਲ ਹਲਕਾ ਹਲਕਾ ਰਿੱਝ ਰਿਹਾ ਤੇ ਬੜਾ ਸੋਹਣਾ ਹੀ ਬਣ ਕੇ ਤਿਆਰ ਹੁੰਦਾ। ਆਪਾਂ ਦੇਖਦੇ ਹਾਂ ਫਿਰ। ਲਓ ਜੀ, ਆਪਣੇ ਤੇਲ ਦੀ ਸ਼ਕਲ ਇਸ ਤਰ੍ਹਾਂ ਦੀ ਹੋ ਗਈ। ਜਿਹੜਾ ਵਿੱਚ ਸਮਾਨ ਪਾਇਆ ਸੀ, ਉਹ ਮੈਂ ਤੁਹਾਨੂੰ ਨੇੜੇ ਕਰਕੇ ਦਿਖਾਉਣੀ ਆ। ਐਦਾਂ ਕੌਫੀ ਕੌਫੀ ਹੋ ਗਿਆ, ਮਤਲਬ ਅਜੇ ਪੂਰਾ ਰੜਿਆ ਤਾਂ ਹੈ ਨਹੀਂਗਾ। ਆ ਦੇਖੋ, ਇਸ ਤਰ੍ਹਾਂ ਦਾ ਹੋ ਗਿਆ। ਪਰ ਮੈਂ ਇਹਨੂੰ ਨਾ ਹਜੇ 10-15 ਮਿੰਟ ਹੋਰ ਰੱਖੂੰਗੀ। ਜਿਹੜਾ ਥੋੜ੍ਹਾ ਥੋੜ੍ਹਾ ਆਹ ਦਿਸਦਾ ਵਾਈਟ ਵਾਈਟ ਜਿਹਾ ਨਾ ਲਸਣ, ਇਹ ਵੀ ਬਿਲਕੁਲ ਬਰਾਊਨ ਤੇ ਡਾਰਕ ਬਰਾਊਨ ਹੋ ਜਾਵੇ, ਕਾਲਸ ਜਿਹੇ ਤੇ ਹੋ ਜਾਵੇ, ਫੇਰ ਆਪਾਂ ਇਹਨੂੰ ਬੰਦ ਕਰਾਂਗੇ। ਤੇ ਅਜੇ ਇਹਨੂੰ ਹੋਰ ਥੋੜ੍ਹੀ ਦੇਰ 10-20 ਮਿੰਟ ਹੋਰ ਰੱਖਾਂ। ਦੇਖੋ, ਇਹਨੂੰ ਪਤਾ ਨਹੀਂ ਲੱਗਦਾ ਵਿੱਚ ਜਿਹਦਾ, ਤੇ ਪਿੱਛੇ ਥੱਲੇ ਗੈਸ ਜਲ ਰਹੀ ਹੈ ਤੇ ਹਲਕਾ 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 ਆਪਣੇ ਆਪ ਇਹ 'ਚ ਇਹਦਾ ਅਸਰ ਨਿਕਲੀ ਜਾਂਦਾ ਇਹਨਾਂ ਚੀਜ਼ਾਂ ਦਾ, ਜੋ ਸਮਾਨ ਆਪਾਂ ਨੇ ਪਾਇਆ ਹੈ ਨਾ। ਤੁਸੀਂ ਜੇ 400 ਗ੍ਰਾਮ ਤੋਂ ਵੱਧ ਬਣਾ ਰਹੇ ਹੋ ਤਾਂ ਤੁਸੀਂ ਦੋ ਟਿੱਕੀਆਂ ਪਾਉਣੀਆਂ ਨੇ ਇਹਦੀਆਂ, ਆਪਣੇ ਕਪੂਰ ਦੀਆਂ। ਜੇ ਘੱਟ ਬਣਾ ਰਹੇ ਹੋ 200, ਤਾਂ ਫਿਰ ਇੱਕ ਟਿੱਕੀ ਬਣ ਪਾਇਓ, ਹੈ ਨਾ। ਤੇ ਉਹ ਥੋੜ੍ਹਾ ਤੇਜ਼ ਹੁੰਦਾ ਨਾ ਕਪੂਰ, ਇਸ ਕਰਕੇ ਤੁਸੀਂ ਉਹ ਫਿਰ ਇੱਕ ਪਾਇਓ। ਜੇ ਤੁਸੀਂ 400 ਗ੍ਰਾਮ ਤੋਂ ਵੱਧ ਬਣਾ ਰਹੇ ਹੋ, ਫਿਰ ਦੋ ਟਿੱਕੀਆਂ ਪਾਇਓ। ਤੇ ਬਣ ਕੇ ਬਹੁਤ ਵਧੀਆ ਤਿਆਰ ਹੋਊਗਾ। ਤੇ ਆਪਾਂ ਥੋੜ੍ਹੀ ਦੇਰ ਹੋਰ ਕਰਕੇ ਫਿਰ ਤੁਹਾਨੂੰ ਮੈਂ ਦਿਖਾਉਣੀ ਆ। ਲਓ ਜੀ, ਆਪਣਾ ਤੇਲ ਤਿਆਰ ਹੋ ਗਿਆ। ਸਾਰੀਆਂ ਚੀਜ਼ਾਂ ਦੇਖੋ, ਬਿਲਕੁਲ ਬਰਾਊਨ ਕਾਲੀਆਂ ਜਿਹੀਆਂ ਹੋ ਗਈਆਂ ਨੇ, ਚੰਗੀ ਤਰ੍ਹਾਂ ਰੜ ਗਈਆਂ ਵਿੱਚ, ਇਹਦਾ ਸਾਰਾ ਅਸਰ ਨਿਕਲ ਗਿਆ। ਪੱਤਿਆਂ ਛਿਲਕਿਆਂ ਸਮੇਤ ਸੀ ਕਾਫੀ ਕੁਛ, ਤੇ ਸਾਰਾ ਕੁਛ ਇਹ ਵਿੱਚ ਇਹਦੇ ਹੋ ਗਿਆ, ਅਸਰ ਇਹਦਾ ਚਲਿਆ ਗਿਆ ਇਹਦੇ ਵਿੱਚ। ਤੇ ਜ਼ਰੂਰ ਬਣਾ ਕੇ ਦੇਖਿਓ ਤੁਸੀਂ ਵੀ। ਤੇ ਜਿਨ੍ਹਾਂ ਭੈਣਾਂ ਦੇ ਅਜੇ ਨਹੀਂ ਗੋਡੇ ਦਰਦ ਕਰਦੇ, ਨਹੀਂ ਲੱਕ ਲੁੱਕ ਦਰਦ ਕਰਦਾ, ਉਹ ਵੀ ਇਹ ਤੇਲ ਨੂੰ ਵਰਤ ਸਕਦੇ ਆ, ਕਿਉਂਕਿ ਜਦੋਂ ਦਰਦ ਹੋਣ ਲੱਗ ਜਾਂਦੇ ਆ, ਫੇਰ ਤਾਂ ਆਪਾਂ ਇਹਨਾਂ ਚੀਜ਼ਾਂ ਵਿੱਚ ਭੱਜਦੇ ਫਿਰਦੇ ਹਾਂ ਵੀ ਕਿਤੋਂ ਨਾ ਕਿਤੋਂ ਆਰਾਮ ਆਵੇ, ਹੈ ਨਾ। ਫਿਰ ਤਾਂ ਆਪਾਂ ਕਰਦੇ ਹਾਂ ਮਾਲਿਸ਼ ਜਦੋਂ ਦੁਖਣ ਲੱਗ ਪੈਂਦੇ ਆ। ਜਦੋਂ ਨਹੀਂ ਦੁਖੇ ਤਾਂ, ਜਿਨ੍ਹਾਂ ਦੇ ਨਹੀਂ ਦੁਖਦੇ, ਉਹ ਵੀ ਇਹ ਜ਼ਰੂਰ ਵਰਤਿਓ, ਕਿਉਂਕਿ ਹੁਣ ਤੋਂ ਹੀ ਤੁਹਾਡੇ ਜਿਹੜਾ ਸਰੀਰ ਠੀਕ ਰਹੂਗਾ ਤੇ ਗੋਡੇ ਚੱਲਦੇ ਰਹਿਣ, ਕਿਉਂਕਿ ਬੀਬੀਆਂ ਜ਼ਿਆਦਾ ਖੜ੍ਹ ਕੇ ਕੰਮ ਕਰਦੀਆਂ ਨੇ ਬਾਹਰ ਤਾਂ ਖਾਸ ਕਰਕੇ ਜ਼ਿਆਦਾ ਹੀ। ਤੇ ਇੱਥੇ ਤਾਂ ਆਪਾਂ ਕਿਚਨ ਵਿੱਚ ਵੀ ਜਿੱਦਾਂ ਮੈਂ ਕੱਪੜੇ ਧੋਣੇ ਆ ਮਸ਼ੀਨ ਦੇ ਵਿੱਚ, ਉਹਦੇ ਵਿੱਚ ਵੀ ਤੇ ਖੜ੍ਹ ਕੇ ਹੀ ਕਰਦੇ ਆ ਕੰਮ, ਇਸ ਕਰਕੇ ਆਪਣੇ ਗੋਡਿਆਂ ਤੇ ਜ਼ਿਆਦਾ ਅਸਰ ਪੈਂਦਾ। ਜ਼ਰੂਰ ਨਹੀਂ ਵੀ ਦੁਖਦੇ ਤਾਂ ਵੀ ਇਹਦੀ ਮਾਲਿਸ਼ ਕਰੋ ਤੇ ਆਪਣੇ ਸਰੀਰ ਨੂੰ ਤੰਦਰੁਸਤ ਰੱਖੋ ਤੇ ਵਧੀਆ ਰਹਾਂਗੇ। ਤੇ ਜੇ ਗੋਡੇ ਪਵਾਉਣੇ ਬਹੁਤ ਔਖੇ ਨੇ, ਜਿੰਨਾ ਚਿਰ ਚੱਲਦਾ ਸਰੀਰ ਮਾਲਸ਼ ਮੂਲਸ਼ਾਂ ਤੇ ਚਲਾ ਕੇ ਰੱਖੋ ਉਹਨੂੰ। ਤੇ ਇਹਨੂੰ ਹੁਣ ਤੇਲ ਨੂੰ ਦੇਖੋ, ਬੜਾ ਹੀ ਸੋਹਣਾ ਬਣ ਗਿਆ। ਇਹਨੂੰ ਇੱਦਾਂ ਹੀ ਸਾਰੀ ਰਾਤ ਮੈਂ ਇਹਦੀ ਕੜਾਹੀ ਦੇ ਵਿੱਚ ਇਸ ਤਰ੍ਹਾਂ ਹੀ ਪਿਆ ਰਹਿਣ ਦੂੰ, ਨਾਲੇ ਤਾਂ ਇਹ ਠੰਡਾ ਹੋ ਜਾਊਗਾ ਤੇ ਨਾਲੇ ਇਹਦਾ ਜਿਹੜਾ ਅਸਰ ਆ ਹੋਰ ਇਹਦੇ ਵਿੱਚ ਚਲਿਆ ਜਾਊਗਾ, ਹੈ ਨਾ। ਤੇ ਉਸ ਤੋਂ ਬਾਅਦ ਮੈਂ ਇਹਨੂੰ ਸ਼ੀਸ਼ੀ ਵਿੱਚ ਪਾ ਕੇ ਤੁਹਾਨੂੰ ਦਿਖਾਊਂਗੀ ਤੇ ਨਾਲੇ ਤੁਹਾਨੂੰ ਦੱਸੂੰਗੀ ਤੁਸੀਂ ਕਿਸ ਟਾਈਮ ਮਾਲਿਸ਼ ਕਰਕੇ ਔਰ ਕਿਵੇਂ ਕਰਕੇ ਪੈਣਾ। ਹਾਂਜੀ, ਲਓ ਜੀ, ਆਪਣਾ ਤੇਲ ਬਣ ਕੇ ਤਿਆਰ ਹੋ ਗਿਆ। ਇਹ ਆਪਣਾ ਤੇਲ ਸੀ 400 ਗ੍ਰਾਮ, ਹੈ ਨਾ। ਇਹਦੇ ਵਿੱਚ 50 ਕੁ ਗ੍ਰਾਮ ਘੱਟ ਗਿਆ, 350 ਗ੍ਰਾਮ ਰਹਿ ਗਿਆ। ਇੰਨਾ ਕੁ ਘਟਣਾ ਵੀ ਸੀ ਤੇਲ ਆਪਣਾ, ਕਿਉਂਕਿ ਇਹ ਚੀਜ਼ਾਂ ਸਾਰੀਆਂ ਇਹਦੇ ਵਿੱਚ ਸੜੀਆਂ ਨੇ ਹੌਲੀ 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 ਹੌਲੀ, ਹੈ ਨਾ। 1.5 ਘੰਟਾ ਘੱਟੋ ਘੱਟ ਇਹਨੂੰ ਮੈਂ ਬਿਲਕੁਲ ਸਾਰੇ ਨੂੰ ਜਿਹੜੀ ਛੋਟੀ ਗੈਸ ਸੀ ਉਹਦੇ ਉੱਤੇ 1.5 ਘੰਟਾ ਰੱਖਿਆ। 1.5 ਘੰਟੇ ਵਿੱਚ ਇਹ ਸਾਰੀਆਂ ਚੀਜ਼ਾਂ ਪੱਕੀਆਂ ਨੇ। ਤੁਸੀਂ ਉੱਪਰ ਕੋਈ ਪਲੇਟ ਵਗੈਰਾ ਨਹੀਂ ਦੇਣੀ ਹੈਗੀ, ਹੈ ਨਾ, ਨੰਗੇ ਨੂੰ ਹੀ ਪਕਾ ਲਿਓ, ਕਿਉਂਕਿ ਜੇ ਪਲੇਟ ਤੇ ਤੀ ਉਹ ਗਿੱਲੀ ਹੋ ਕੇ ਵਿੱਚ ਪਾਣੀ ਗਿਰਦਾ ਉਹਦਾ ਫਿਰ, ਹੈ ਨਾ, ਤੇ ਫਿਰ ਹੋਰ ਵੀ ਜ਼ਿਆਦਾ ਟਾਈਮ ਲੱਗਦਾ ਪੱਕਣ ਨੂੰ। ਤੇ ਇਹ ਹੁਣ ਆਪਾਂ ਫੂਸ ਤਾਂ ਸਿੱਟ ਦੇਣਾ, ਤੁਸੀਂ ਕਿਸੇ ਪੂਣੀ ਨਾਲ ਜਾਂ ਕਿਸੇ ਕੱਪੜੇ ਦੇ ਨਾਲ ਇਹਨੂੰ ਪੁਣ ਲਿਓ, ਹੈ ਨਾ। ਤੇ ਇਹ ਮੈਂ ਸਾਰੀ ਰਾਤ ਕੜਾਹੀ ਵਿੱਚ ਰੱਖਿਆ, ਦੂਸਰੇ ਦਿਨ ਇਹ ਕੱਢ ਕੇ ਹੁਣ ਮੈਂ ਸ਼ੀਸ਼ੀਆਂ ਵਿੱਚ ਪਾਇਆ। ਇਹਦਾ ਜਿਹੜਾ ਅਸਰ ਸੀ ਹੋਰ ਵੀ ਉਹਦੇ ਵਿੱਚ ਹੋ ਗਿਆ, ਹੈ ਨਾ। ਤੇ ਇਹ ਤੁਸੀਂ ਬੱਚਿਆਂ ਦੇ ਵੀ ਮਾਲਿਸ਼ ਕਰ ਸਕਦੇ ਹੋ, ਛੋਟੇ ਬੱਚਿਆਂ ਦੇ। ਇਹਦੇ ਵਿੱਚ ਕੋਈ ਇੱਦਾਂ ਦੀ ਚੀਜ਼ ਨਹੀਂ ਵੀ ਜਿਹੜੀ ਕੋਈ ਇਨਫੈਕਸ਼ਨ ਕਰੇ। ਇੱਕ ਕਪੂਰ ਆ, ਕਪੂਰ ਦੋ ਦੀ ਜਗ੍ਹਾ ਤੇ ਇੱਕ ਟਿੱਕੀ ਪਾ ਸਕਦੇ ਹੋ, ਹੈ ਨਾ। ਜੇ ਕੋਈ ਤੁਹਾਨੂੰ ਲੱਗਦਾ ਕੋਈ ਇਨਫੈਕਸ਼ਨ ਆ, ਕੋਈ ਚੀਜ਼ ਕਰਦੀ ਹੈ ਕਿਸੇ ਨੂੰ, ਤਾਂ ਤੁਸੀਂ ਉਹਨੂੰ ਸਕਿਪ ਕਰ ਸਕਦੇ ਹੋ, ਨਾ ਪਾਓ। ਤੇ ਇੱਕ ਮੈਂ ਹਲਦੀ ਭੁੱਲ ਗਈ, ਹਲਦੀ ਦੀ ਗੱਠੀ ਜ਼ਰੂਰ ਪਾ ਲਿਓ, ਸਾਡੇ ਲੱਗੀ ਵੀ ਹੋਈ ਸੀ ਤੇ ਮੈਂ ਪਤਾ ਨਹੀਂ ਕਿੱਦਾਂ ਮੇਰੇ ਤੋਂ ਰਹਿ ਗਈ ਆ ਤੇ ਬਾਅਦ ਵਿੱਚ ਯਾਦ ਆਈ। ਜੇ ਤੁਹਾਡੇ ਕੋਲ ਹੋਵੇ, ਤੁਸੀਂ ਇੱਕ ਗੱਠੀ ਕੱਚੀ ਹਲਦੀ ਦੀ ਪਾ ਸਕਦੇ ਹੋ, ਉਹਦਾ ਦਰਦਾਂ ਤੋਂ ਉਹ ਵੀ ਬਹੁਤ ਵਧੀਆ। ਤੇ ਇਹ ਤੇਲ ਤੁਸੀਂ ਰਾਤ ਨੂੰ ਆਪਣੇ ਜਦੋਂ ਸੌਣਾ, ਥੋੜ੍ਹਾ ਜਿਹਾ ਕੌਲੀ ਵਿੱਚ ਪਾਓ, ਕੋਸਾ ਕਰੋ ਤੇ ਆਪਣੇ ਪੋਟਿਆਂ ਦੇ ਨਾਲ ਇੱਦਾਂ ਹੌਲੀ ਹੌਲੀ ਗੋਡੇ ਦੇ ਉੱਤੇ ਆਰਾਮ ਨਾਲ ਮਾਲਿਸ਼ ਕਰੋ, ਉੱਪਰ ਤੋਂ ਲੈ ਕੇ ਗੋਡੇ ਦੀ ਬੈਕ ਸਾਈਡ ਤੱਕ ਚੰਗੀ ਤਰ੍ਹਾਂ ਕਰੋ। ਕਾਫੀ ਟਾਈਮ ਲਾ ਕੇ ਕਰੋ, ਜਿੱਦਾਂ ਆਪਾਂ ਫਰੀ ਹੁੰਦੇ ਹਾਂ ਰਾਤ ਨੂੰ ਸੌਣ ਲੱਗੇ। ਬਜ਼ੁਰਗ ਵੱਡੇ ਜਿੱਦਾਂ ਆਪਾਂ ਆਪਣੇ ਗੋਡਿਆਂ ਦੀ ਆਪ ਹੀ ਮਾਲਿਸ਼ ਕਰ ਸਕਦੇ ਹਾਂ ਤੇ ਆਪ ਹੀ ਕਰੋ। ਤੇ ਗੋਡੇ ਤੇ ਮੋਢੇ ਤੇ ਲੱਕ ਦੀ ਤਾਂ ਆਪਾਂ ਨਹੀਂ ਕਰ ਸਕਦੇ, ਕਿਸੇ ਤੋਂ ਕਰਵਾਉਣੀ ਪੈਂਦੀ ਹੈ। ਇਹ ਆਪਾਂ ਗੋਡਿਆਂ ਤੇ ਆਪਾਂ ਆਪ ਕਰ ਸਕਦੇ ਹਾਂ, ਜ਼ਰੂਰ ਕਰਿਓ। ਉਸ ਤੋਂ ਬਾਅਦ ਗਰਮ ਪੱਟੀ ਬੰਨ੍ਹ ਲਿਓ। ਜੇ ਬੈੱਡ ਤੇ ਬੈਠ ਕੇ ਕਰ ਰਹੇ ਹੋ, ਥੱਲੇ ਕੋਈ ਰਫ ਕੱਪੜਾ ਜਾਂ ਅਖਬਾਰ ਰੱਖ ਲਓ, ਤੇਲ ਨਾ ਲੱਗੇ, ਤੇ ਆਰਾਮ ਨਾਲ ਹੌਲੀ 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 ਕਰਦੇ ਜਾਓ। ਤੇ ਸਵੇਰ ਨੂੰ ਉੱਠ ਕੇ ਤੁਸੀਂ ਨਹਾਓਗੇ, ਤੁਹਾਨੂੰ ਬਹੁਤ ਰਿਲੈਕਸ ਮਿਲੂਗਾ, ਤੁਸੀਂ ਆਰਾਮ ਨਾਲ ਕੋਈ ਨਾ ਕੋਈ ਕੰਮ ਕਰ ਸਕਦੇ ਹੋ, ਹੈ ਨਾ। ਤੇ ਨਹੀਂ ਤਾਂ ਆਪਾਂ ਤੁਰਨਾ ਹੀ ਸਵੇਰੇ ਸਵੇਰੇ ਔਖਾ ਹੋ ਜਾਂਦਾ। ਤੇਲ ਮਲ ਕੇ ਰਾਤ ਨੂੰ, ਸਵੇਰੇ ਦੇਖਿਓ ਤੁਹਾਨੂੰ ਬਹੁਤ ਫਾਇਦਾ ਮਿਲੂਗਾ, ਹੈ ਨਾ। ਜਿਨ੍ਹਾਂ ਦੇ ਗੋਡੇ ਨਹੀਂ ਦੁਖਦੇ, ਉਹ ਵੀ ਜ਼ਰੂਰ ਹੁਣ ਤੋਂ ਮਾਲਿਸ਼ ਸ਼ੁਰੂ ਕਰੋ ਤਾਂ ਕਿ ਠੀਕ ਰਹਿਣ ਤੁਹਾਡੇ। ਜਿਨ੍ਹਾਂ ਦੇ ਦੁਖਦੇ ਆ, ਉਹਨਾਂ ਨੇ ਤਾਂ ਹੁਣ ਬਣਾਉਣਾ ਹੀ ਹੈ ਤੇਲ ਤੇ ਮਾਲਿਸ਼ ਵੀ ਕਰਨੀ ਹੈ, ਹੈ ਨਾ। ਜ਼ਰੂਰ ਆਪਣਾ ਧਿਆਨ ਰੱਖੋ, ਜ਼ਰੂਰ ਬਣਾਇਓ ਤੇ ਖੁਸ਼ ਰਹੋ, ਆਪਣੇ ਆਪ ਨੂੰ ਬਿਜ਼ੀ ਰੱਖੋ। ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।